ਨਾਬਾ ਸ਼ਹਿਰ ਵਿੱਚ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਭਾਜਪਾ ਪਾਰਟੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਬਲਕ ਪ੍ਰਧਾਨ ਵਿਵੇਕ ਸਿੰਘਲਾ, ਤੇਗਪ੍ਰੀਤ ਸਿੰਘ ਧਰਮਸੋਤ, ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ, ਕੁਲਵਿੰਦਰ ਸਿੰਘ ਸੁਖੇਵਾਲ, ਰਵਿੰਦਰ ਬਿੱਟੂ ਸ਼ਰਮਾ, ਇੰਦਰਪਾਲ ਜਿੰਮਾ, ਅਜੈਪ ਸਿੰਘ ਜੇਬੂ। ਅਮਰ ਨਿਊਜ਼ ਦੇ ਨਾਲ ਮਨਦੀਪ ਕੌਸ਼ਕ ਨਾਬਾ ਦੀ ਨਾਬਾ ਤੋਂ ਵਿਸ਼ੇਸ਼ ਰਿਪੋਰਟ। ਬੀਜੇਪੀ ਮੁਰਦਾਬਾਦ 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 ਬੀਜੇਪੀ ਮੁਰਦਾਬਾਦ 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 ਸਾ ਮੁਰਦਾਬਾਦ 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 ਬੀਜੇਪੀ ਸਾ ਮੁਰਦਾਬਾਦ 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 ਬੀਜੇਪੀ ਸਾ ਮੁਰਦਾਬਾਦ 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 ਬੀਜੇਪੀ ਸਾ ਮੁਰਦਾਬਾਦ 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 ਅਜੀ ਕੀ ਕਾਰਨ ਹੈ ਕਿ ਉਹ ਇਕੱਠ ਕੀਤਾ ਗਿਆ ਔਰ ਕਿਹਦੇ ਖਿਲਾਫ ਹੈ ਦੇਖੋ ਅੱਜ ਅਸੀਂ ਰੋਸ ਮਾਰਚ ਕੱਢ ਰਹੇ ਹਾਂ ਸਰਦਾਰ ਸਾਧੂ ਸਿੰਘ ਧਰਮਸੋਜੀ ਦੀ ਰਹਿਨਮਾਈ ਚ ਗੁਰਪ੍ਰੀਤ ਜੀ ਉਹਨਾਂ ਦੇ ਬਿੱਟ ਖੜੇ ਨੇ ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਜੋ ਉਮਿਤ ਸ਼ਾਹ ਵੱਲੋਂ ਕਦੇ ਮਹਾਤਮਾ ਗਾਂਧੀ ਜੀ ਬਾਰੇ ਕਦੇ ਬਾਬਾ ਅੰਬੇਦਕਰ ਜੀ ਬਾਰੇ ਜੋ ਭੱਦੀ ਸ਼ਬਦ ਵਾਲੀ ਵਰਤੀ ਜਾਂਦੀ ਹੈ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਅਮਿਤ ਸ਼ਾਹ ਤੋਂ ਅਸੀਂ ਇਸਤੀਫਾ ਮੰਗ ਰਹੇ ਹਾਂ ਕਿ ਜਿਵੇਂ ਸੰਸਦ ਦੇ ਵਿੱਚ ਅੰਬੇਦਕਰ ਜੀ ਬਾਰੇ ਉਹਨਾਂ ਨੇ ਸੰਵਿਧਾਨ ਬਾਰੇ ਉਹਨਾਂ ਨੇ ਮਾੜੀ ਸ਼ਬਦਾਵਲੀ ਕੀਤੀ ਹੈ ਵੀ ਜਿੰਨਾ ਤੁਸੀਂ ਅੰਬੇਦਕਰ ਅੰਬੇਦਕਰ ਰਾਜੋਦੇਵ ਉਹਨਾਂ ਜੇ ਰੱਬ ਨੂੰ ਵੀ ਰੱਜ ਲੋ ਰੱਬ ਨੀਚੇ ਆਜੋ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ ਆ ਅਸੀਂ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਆ ਸਾਡੀ ਜੋ ਪਾਰਟੀ ਰਾਜਾ ਮਨਿੰਦਰ ਸਿੰਘ ਵਡਿੰਗ ਜੀ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਹਦਾਇਤਾਂ ਨਾਲ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਸੂਬਿਆਂ ਦੇ ਸੂਬੇ ਦੇ ਵਿੱਚ ਅਮੀਤ ਸਾਹ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਕੌਣ ਹੈ ਜੀ ਜੇ ਅਗਰ ਆ ਰਹੇ ਹੋ ਨੇ ਅਸਲ ਕਾਰਨ ਕੀ ਹੈ ਜੀ ਕਿਉਂ ਅੱਜ ਜਿਹੜਾ ਕੱਟ ਦਿੱਤਾ 90 ਦੀ ਪ੍ਰੈਸ ਦਾ 90 ਦੀ ਪ੍ਰੈਸ ਦਾ ਪਹਿਲਾਂ ਤਾਂ ਧੰਨਵਾਦ ਸਾਰਿਆਂ ਨੂੰ ਜੀ ਆਨੋ ਜੀ ਮੈਂ ਪਿਛਲੇ ਸਪੈਸ਼ਲੀ ਹਫਤੇ ਵੀ ਅਸੀਂ ਨੇ ਇੱਕ ਪੋਤਲਾ ਫੁੱਕਿਆ ਸੀਗਾ ਅਮਿਤ ਸਾਹਿਬ ਜੀ ਦਾ ਜਿਵੇਂ ਕਿ ਸੰਸਦ ਦੇ ਵਿੱਚ ਅਮਿਤ ਸਾਹਿਬ ਨੇ ਬਾਬਾ ਸਾਹਿਬ ਭੀਮrao ਉਮੀਦਵਾਰ ਦੇ ਬਾਰੇ ਬੋਲਦਾ ਕਦੇ ਉਹਨਾਂ ਦੇ ਲੀਡਰ ਕਦੇ ਮਹਾਤਮਾ ਗਾਂਧੀ ਬਾਰੇ ਬੋਲਦੇ ਨੇ ਕਦੇ ਨਹਿਰੂ ਜੀ ਬਾਰੇ ਬੋਲਦੇ ਨੇ ਕਦੇ ਪ੍ਰਿੰਕਾ ਗਾਂਧੀ ਜੀ ਬਾਰੇ ਜਾਨੀ ਕਿ ਜੋ ਬੀਜੇਪੀ ਦੀ ਲੀਡਰਸ਼ਿਪ ਆ ਉਹ ਹਮੇਸ਼ਾ ਹੀ ਮਤਲਬ ਕਿ ਦੇਸ਼ ਨੂੰ ਤੋੜਨ ਦੀ ਰਾਜਨੀਤੀ ਕਰਦੀ ਆ ਬਾਬਾ ਸਾਹਿਬ ਭੀਮਰਾਓ ਉਮੀਦਵਾਰ ਸਾਡੇ ਜਿਹੜੇ ਹੈਗੇ ਨੇ ਉਹ ਸੰਵਿਧਾਨ ਦੇ ਰਚੇਤਾ ਨੇ ਔਰ ਹਿੰਦੁਸਤਾਨ ਦਾ ਜਿਹੜਾ ਕਾਨੂੰਨ ਹੈ ਹਿੰਦੁਸਤਾਨ ਦੇ ਜਿਹੜੇ ਸਾਰਾ ਸਿਸਟਮ ਚੱਲਦਾ ਉਹ ਕਾਨੂੰਨ ਦੇ ਦਾਰੇ ਵਿੱਚ ਰਹਿ ਕੇ ਚੱਲ ਰਿਹਾ ਲੇਕਿਨ ਭਾਜਪਾ ਜਿਹੜੀ ਹੈਗੀ ਆ ਉਹਨੂੰ ਖਰਾਬ ਕਰ ਰਹੀ ਆ ਅਲੱਗ-ਅਲੱਗ ਤਰ੍ਹਾਂ ਦੇ ਭੱਦੇ ਬਿਆਨ ਦੇ ਰਹੀ ਆ ਉਹਦੇ ਰੋਸ ਦੇ ਵਿੱਚ ਪਹਿਲਾਂ ਐਸਸੀ ਡਿਪਾਰਟਮੈਂਟ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਧਰਨੇ ਵੀ ਲਾਏ ਨੇ ਤੇ ਪੁੱਤਲੇ ਫੁੱਕੇ ਨੇ ਉਸੇ ਕੜੀ ਦੇ ਤਹਿਤ ਮੈਂ ਪਿਛਲੀ ਕਾਨਫਰੰਸ ਵੀ ਕਿਹਾ ਸੀ ਵੀ ਸਾਡੇ ਜਿਹੜੀ ਸਾਡੀ ਮੇਨ ਕਾਂਗਰਸ ਆ ਉਹਦੇ ਵੱਲੋਂ ਵੀ ਸਾਰੇ ਪ੍ਰੋਗਰਾਮ ਦਿੱਤੇ ਗਏ ਨੇ ਔਰ 27 ਤਰੀਕ ਨੂੰ ਸਾਡਾ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਦੀ ਜਨਮ ਭੂਮੀ ਮਾਊਧ ਵਿੱਚ ਉੱਥੇ ਵੀ ਅਸੀਂ ਬਹੁਤ ਵੱਡਾ ਇੱਕ ਹਿੰਦੁਸਤਾਨ ਦੇ ਪੱਦਰ ਦਾ ਇਹ ਰੋਸ ਮਜਾਰਾ ਕਰਨ ਜਾ ਰਹੇ ਹਾਂ ਸ਼ਬਦ ਮੈਂ ਜਿਹੜੇ ਮਿੱਥਾ ਜੀ ਨੇ ਵਰਤੇ ਅਮਿਤ ਸਾਹਿਬ ਨੇ ਸੰਸਦ ਦੇ ਵਿੱਚ ਇੱਕ ਮਜ਼ਾਕੀਆ ਲੈਜ ਦੇ ਵਿੱਚ ਕਿਹਾ ਕਿ ਅੰਬੇਡਕਰ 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 10 ਵੇਰੀ 15 ਵੇਰੀ ਗੱਲ ਕਰਕੇ ਉਹਨੇ ਅੰਬੇਡਕਰ ਅੰਬੇਡਕਰ ਕਰਕੇ ਉਹਨੂੰ અપਮਾਨਿਤ ਕੀਤਾ ਕਹਿੰਦਾ ਜੇ ਤੁਸੀਂ ਰੱਬ ਦਾ ਨਾਮ ਲੈ ਲੈਂਦੇ ਤਾਂ ਰੱਬ ਮਤਲਬ ਕਿ ਤੁਸੀਂ ਸਵਰਗ ਚਲੇ ਜਾਂਦੇ ਪਰ ਮੈਂ ਮਿਤ ਸਾਹ ਨੂੰ ਪੁੱਛਣਾ ਚਾਹਨਾ ਕਿ ਔਡੇ ਵਾਲਾ ਦਾ ਸ਼ਬਦਾਂ ਦਾ ਪਤਾ ਨਹੀਂ ਹੈਗਾ ਵੀ ਕੋਈ ਸਵਰਗਾਂ ਜਾਏਗਾ ਕਿ ਨਹੀਂ ਜਾਏਗਾ ਲੇਕਿਨ ਹਿੰਦੁਸਤਾਨ ਦੇ ਬੰਚਤ ਹਿੰਦੁਸਤਾਨ ਦੇ ਮਜ਼ਦੂਰ ਹਿੰਦੁਸਤਾਨ ਦੇ ਕਿਸਾਨ ਹਿੰਦੁਸਤਾਨ ਦੀ ਜੋ ਵੀ ਸਿਸਟਮ ਚੱਲਦਾ ਉਹ ਬਾਬਾ ਸਾਹਿਬ ਅੰਬੇਦਕਰ ਨੇ ਜਿਵੇਂ ਰਿਜ਼ਰਵੇਸ਼ਨ ਦਾ ਹੈਗਾ ਆਰਟੀਕਲ 15 ਨੂੰ ਇਸ ਗੱਲ ਨੂੰ ਲੈ ਕੇ ਮੁਜਾਰਾ ਕਰਦੇ ਆ ਉਹ ਕੁੱਟਲੇ ਫੁੱਗਦੇ ਉਹ ਪਰ ਭਾਜਪਾ ਦੇ ਉੱਤੇ ਅਸਰ ਨਹੀਂ ਹੋਇਆ ਹਾਂ ਭਾਜਪਾ ਦੇ ਕੰਨ ਤੋਂ ਕਿਉਂਕਿ ਦੇਖੋ ਭਾਜਪਾ ਦੀ ਸ਼ੁਰੂ ਤੋਂ ਹੀ ਰਣਨੀਤੀ ਰਹੀ ਆ ਮਤਲਬ ਕਿ ਹਿੰਦੁਸਤਾਨ ਦੇ ਵਿੱਚ ਫਿਰਕਾ ਪ੍ਰਸਤੀ ਦਾ ਜਿਹੜਾ ਮਾਹੌਲ ਕਾਇਮ ਰੱਖਦੀ ਆ ਉਹ ਮਨੁੱਖ ਸਮਰੱਥੀ ਨੂੰ ਲਾਗੂ ਕਰਨਾ ਚਾਹੁੰਦੀ ਆ ਇਸ ਕਰਕੇ ਮਰਦੇ ਦਮ ਤੱਕ ਸਾਡੇ ਰਾਹੁਲ ਗਾਂਧੀ ਜੀ ਵੀ ਭਾਰਤ ਜੋੜ ਯਾਤਰਾ ਦੇ ਵਿੱਚ ਵੀ ਇਹੀ ਗੱਲ ਕਰਕੇ ਸਾਡੇ ਰਾਹੁਲ ਗਾਂਧੀ ਹਰ ਟਾਈਮ ਜਿਹੜੀ ਸੰਵਿਧਾਨ ਦੀ ਕਾਪੀ ਲੈ ਕੇ ਚੱਲਦੇ ਨੇ ਅਸੀਂ ਕਹਿੰਦੇ ਆ ਵੀ ਜਿਹੜਾ ਸੰਵਿਧਾਨ ਆ ਉਹ ਦੇਸ਼ ਆ ਜਿਹੜਾ ਸੰਵਿਧਾਨ ਦੇ ਨਾਲ ਚੱਲਣਾ ਨਾ ਕਿ ਇਹਨਾਂ ਦੀਆਂ ਟਿੱਪਣੀਆਂ ਦੇ ਨਾਲ ਆਉਣ ਵਾਲਾ ਸਮਾਂ ਤੁਸੀਂ ਦੇਖਿਓ ਸੰਵਿਧਾਨ ਦਾ ਵੀ ਪੂਰਾ ਸਤਿਕਾਰ ਹੋਊਗਾ ਜੇ ਸਾਡੇ ਜਿਹੜੇ ਪੁਰਖਜਣੇ ਉਹਨਾਂ ਦਾ ਵੀ ਪੂਰਾ ਸਤਿਕਾਰ ਹੋਊਗਾ ਕੋਈ ਕਾਰਵਾਈ ਨਾ ਹੋਈ ਕੁਛ ਨਾ ਹੋਇਆ ਤਾਂ ਕੀ ਅਗਲਾ ਸਟੈਪ ਤਾਂ ਉਹੀ ਅਗਲਾ ਸਟੈਪ ਪੂਰੇ ਹਿੰਦੁਸਤਾਨ ਦਾ ਜਿਹੜਾ ਇੱਕ ਧਰਨਾ ਹੋਣ ਜਾ ਰਿਹਾ ਮੌਹੂਦ ਦੇਖੋ ਉਹਨਾਂ ਦੇ ਜਨਮ ਹਸਤਾਲ ਦੇ ਵਿੱਚ ਉਸ ਤੋਂ ਬਾਅਦ ਵਿੱਚ ਅਸੀਂ ਹੋਰ ਜਿਹੜਾ ਹੈਗਾ ਇਹਨੂੰ ਤੇਜ਼ ਕਰਾਂਗੇ ਪ੍ਰੋਟੈਸਟ ਆਪ ਘਾਰੇ ਵਿੱਚ ਚੱਲ ਵੀ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਗੁਰਪ੍ਰੀਤ ਜੀ ਕਿਉਂ ਅੱਜ ਰੋਸ ਮਜਾਰਾ ਕੀਤਾ ਗਿਆ ਅੱਜ ਦਾ ਜੋ ਰੋਸ ਮਜਾਰਾ ਕੀਤਾ ਜਾ ਰਿਹਾ ਹੈ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਜੀ ਨੇ ਸਾਰੇ ਡਾਕਟਰ ਪੀਮਰਾ ਉਪੀਦਕਰ ਜੀ ਦੀ ਮਤਲਬ ਉਹਨਾਂ ਦੇ ਪੁਆਰ ਚਾਂਸ ਬੋਲਿਆਂ ਨੂੰ ਬਾਰੇ ਉਸ ਦੇ ਖਿਲਾਫ ਜਿਸ ਰੱਜ ਰੋਸ ਮਜਾਰਾ ਕਰ ਰਹੇ ਆ ਜੋ ਕਿ ਸਾਨੂੰ ਸਹਿਨਯੋਗ ਨਹੀਂ ਹੈ ਕੀ ਅਗਲਾ ਸਟੈਪ ਹੋਊਗਾ ਜੇ ਕੋਈ ਸੋਚਣ ਬਈ ਨਾ ਹੋਵੇ ਬਾਕੀ ਅਗਲਾ ਸਟੈਪ ਜੋ ਪਾਰਟੀ ਸਾਡਾ ਫੈਸਲਾ ਲਵੇਗੀ ਉਸ ਹਿਸਾਬ ਨਾਲ ਅਸੀਂ ਅਗਲਾ ਸਟੈਪ ਕਰਾਂਗੇ ਠੀਕ ਹੈ ਚਲੋ ਅਸੀਂ ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆਂ ਕਿ ਅਸੀਂ ਜੋ ਇਹ ਕਾਂਗਰਸ ਪਾਰਟੀ ਦਾ ਤਿੱਖਾ ਸੰਘਰਸ਼ ਚੱਲ ਰਿਹਾ ਇਸ ਨੂੰ ਅਸੀਂ ਹੋਰ ਤਿੱਖਾ ਕਰਾਂਗੇ ਨਹੀਂ ਤੁਸੀਂ ਇਹ ਮਾਫੀ ਮੰਗੋ ਨਹੀਂ ਅਸਤੀਫਾ ਦਿਓ ਜਲਦੀ ਤੋਂ ਜਲਦੀ ਜੋ ਤੁਸੀਂ ਇਹ ਅੱਦੀ ਸ਼ਬਦਾਵਲੀ ਡਾਕਟਰ ਭਾਈ ਮਰਾਓ ਉਮੀਦਵਾਰ ਜੀ ਦੇ ਖਿਲਾਫ ਬੋਲਦੇ ਹੋ ਇਹ ਬਹੁਤ ਹੀ ਮਦਭਾਗੀ ਤੁਸੀਂ ਇਹ ਸ਼ਬਦਾਵਲੀ ਬੋਲਦੇ ਆਂ ਇਸ ਲਈ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਤੇ ਕਾਂਗਰਸ ਪਾਰਟੀ ਦੇ ਪੂਰੇ ਸਮਾਲ ਤੋਂ ਮਾਫੀ ਮੰਗਣੀ ਚਾਹੀਦੀ ਮੈਂ ਇਹ ਕਹਿਣਾ ਚਾਹੁੰਦੇ ਹਾਂ ਜੀ ਹਾਂ ਅਰੇ ਦੇਖੋ ਜੀ ਜਿਵੇਂ ਕਿ ਭਾਜਪਾ ਤੇ ਆਰਐਸਐਸ ਮਿਲ ਕੇ ਲੋਕਤੰਤਰ ਦਾ ਘਾਣ ਕਰਨ ਲੱਗੇ ਨੇ ਉਸੇ ਆਧਾਰ ਤੇ ਅਮਿਤ ਸ਼ਾਹ ਜੀ ਨੇ ਇੱਕ ਬਹੁਤ ਭੱਦੀ ਟਿੱਪਣੀ ਭੀਮਰਾਓਂ ਬੇਦਕਰ ਜੀ ਦੇ ਨਾਮ ਨੂੰ ਲੈ ਕੇ ਕੀਤੀ ਹੈ ਤੇ ਅਸੀਂ ਹੋਰ ਨਿੰਦਾ ਕਰਦੇ ਇਹਨਾਂ ਦੀ ਜਿਹੜਾ ਉਹਨਾਂ ਨੇ ਕਰਿਆ ਉਹਨਾਂ ਤੋਂ ਸਤੀਫੇ ਦੀ ਮੰਗ ਕਰਦੇ ਹਾਂ ਤੇ ਸ਼ਾਇਦ ਕਿ ਮੈਨੂੰ ਲੱਗਦਾ ਹੈ ਭਾਜਪਾ ਤੇ ਇਹਨਾਂ ਦੇ ਲੀਡਰ ਇਹ ਚੀਜ਼ ਭੁੱਲ ਸਕ ਭੁੱਲ ਰਹੇ ਨੇ ਕਿ ਜਿਹੜੀਆਂ ਗੱਡੀਆਂ ਤੇ ਉਹ ਵਿਰਾਜ਼ਮਾਨ ਨੇ ਉਹ ਵੀ ਇਸੇ ਸੰਵਿਧਾਨ ਦੀ ਦੇਣਾ ਹੈ ਉਹ ਵੀ ਭੀਮਰਾਓਂ ਅੰਬੇਦਕਰ ਜੀ ਦੀ ਦੇਣਾ ਹੈ ਸੋ ਇਹਨਾਂ ਨੂੰ ਆਪਣਾ ਜੋ ਇਹਨਾਂ ਦਾ ਇੱਕ ਦਿਮਾਗ ਤੇ ਤਾਨਾਸ਼ਾਹੀ ਭਾਰੂ ਹੋ ਚੁੱਕੀ ਹੈ ਤੇ ਇਸ ਕਰਕੇ ਪੂਰੀ ਕਾਂਗਰਸ ਪਾਰਟੀ ਅੱਜ ਸੂਬੇ ਪੱਧਰ ਤੇ ਇਹਨਾਂ ਦਾ ਵਿਰੋਧ ਕਰਦੇ ਹੋਏ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕਰ ਰਹੀ ਹੈ ਤੇ ਜੇ ਇਹਨਾਂ ਨੇ ਕੋਈ ਇਹਨਾਂ ਦੇ ਕੰਨ ਤੇ ਜੂਨ ਨਹੀਂ ਸਰਕਦੀ ਹਲੇ ਤਾਂ ਇਸ ਤੋਂ ਬਾਅਦ ਸੰਘਰਸ਼ ਹੋਰ ਤਿੱਖਾ ਕਰਿਆ ਜਾਊਗਾ ਤੇ ਪੂਰੇ ਹਿੰਦੁਸਤਾਨ ਲੈਵਲ ਦਾ ਵੀ ਇੱਕ ਧਰਨਾ ਲੱਗਣ ਜਾ ਰਿਹਾ ਹੈ ਤੇ ਅਸੀਂ ਇਹਨਾਂ ਦੀ ਇਸੇ ਗੱਲ ਕਰਕੇ ਔਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ। ਅੱਲਾ ਵੀ ਮਾਰੇ ਲਵਾ ਦੇ। ਨਾਰਾਇਣ ਕੀ ਜਨਤੂ ਇਹ ਜਿਹੜਾ ਪਤਲਾਸੀ ਨੇ ਪਿਛਲੇ ਦਿਨਾਂ ਦੇ ਵਿੱਚ ਐਸੇ ਡਿਪਾਰਟਮੈਂਟ ਵੱਲੋਂ ਕਾਂਗਰਸ ਪਾਰਟੀ ਵੱਲੋਂ ਉਮਿਤ ਸ਼ਾ ਦਾ ਪਤਰਾ ਫੁੱਕਿਆ ਗਿਆ ਸੀਗਾ। ਉਦੋਂ ਇਹਨਾਂ ਨੇ ਸਾਡੇ ਡਰਾਈਵਰ ਡਾਕਟਰ ਭੀਮਰਾਓ ਇਮੀਡ ਕਰਨ ਨੂੰ ਜਿਹੜਾ ਮਤਲਬ ਮਜ਼ਾਕਗੇ ਰਹਿ ਜੇ ਦੇ ਵਿੱਚ ਇੱਕ ਨਫ਼ਰਤ ਦੇ ਨਾਲ ਉਹਨਾਂ ਦੇ ਨਾਮ ਨੂੰ ਲਿਖਤਾ ਗਿਆ। ਬਾਰ ਬਾਰ ਕਹਿ ਕੇ ਅੰਬੇਡਕਰ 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 ਕਾਂਗਰਸ ਵਾਲਿਆਂ ਨੇ ਅੰਬੇਡਕਰ ਅੰਬੇਡਕਰ ਲਾ ਰੱਖੀ ਆ ਜੇ ਇੰਨਾ ਰਾਮ ਨਾਮ ਕਹਿੰਦਾ ਰੱਬ ਦਾ ਲੋ ਤਾਂ ਸੱਤ ਜਨਮ ਬਾਅਦ ਤੇ ਆਦਾ ਸਵਰਗਾਂ 'ਚ ਵਗ ਜੂਗਾ ਪਰ ਸਾਨੂੰ ਪਤਾ ਜਿੰਨਾ ਅਸੀਂ ਅੰਬੇਡਕਰ ਦਾ ਨਾਮ ਲੈਨੇ ਆ ਉਹਨਾਂ ਅਸੀਂ ਸਵਰਗ ਜਾਂਦੇ ਆ ਨਰਕ ਦੇ ਵਿੱਚੋਂ ਸਾਨੂੰ ਇਹਨਾਂ ਨੇ ਬਾਹਰ ਕੱਢਿਆ ਅਸੀਂ ਆਪਣੇ ਰਹਿਬਰ ਦੇ ਨਾਲ ਦਿਲੋਂ ਦਿਖਾਵਾਂਗੇ ਪੂਰਾ ਅਸੀਂ ਇਹਨਾਂ ਦੇ ਨਾਲ ਇਹਨਾਂ ਦਾ ਸੱਤ ਜਨਮ ਬਾਅਦ ਤੇ ਆਦਾ ਸਵਰਗਾਂ 'ਚ ਵਗ ਜੂਗਾ ਪਰ ਸਾਨੂੰ ਪਤਾ ਜਿੰਦਾਬਾਦ ਅੰਬੇਡਕਰ ਦਾ ਨਾਮ ਲੈਨੇ ਆ ਉਹਨਾਂ ਦਾ ਅਸੀਂ ਸਵਰਗ ਜਾਂਦੇ ਆ ਨਰਕ ਦੇ ਵਿੱਚੋਂ ਸਾਨੂੰ ਇਹਨਾਂ ਨੇ ਬਾਹਰ ਕੱਢਿਆ ਅਸੀਂ ਆਪਣੇ ਰਹਿਬਰ ਦੇ ਨਾਲ ਜਦੋਂ ਖੜਾਂਗੇ ਪੂਰਾ ਅਸੀਂ ਇਹਨਾਂ ਦੇ ਨਾਲ ਇਹਨਾਂ ਦੇ ਸੋਤੇ ਪੈਰਾ ਦੇਵਾਂਗੇ ਧੰਨਵਾਦ ਜਿੰਦਾਬਾਦ ਜੀਮੀ ਮੁਰਦਾਬਾਦ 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 ਜੀ ਇਹ ਮੁਰਦਾਬਾਦ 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 ਮਨਿੰਦਰ ਸਿੰਘ ਰਾਜਾ ਵਡਿੰਗ ਜਿੰਦਾਬਾਦ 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 ਰਾਹੁਲ ਗਾਂਧੀ ਜਿੰਦਾਬਾਦ ਜਿੰਦਾਬਾਦ